ਸਾਰੇ ਜਣੇ ਹੀ ਹੋਰ ਸਿਆਸੀ ਸਪੇਸ ਦੇਖ ਰਹੇ ਹੈਗੇ ਨੇ, ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦੇਖੀ, ਸੱਤਾ 'ਚ ਵੀ ਹੈਗੀ ਹੈ।
ਗੱਲ ਸੱਤਾ ਦੀ ਨਹੀਂ, ਗੱਲ ਤੁਹਾਡੇ ਅਸੂਲਾਂ ਦੀ ਹੈ।
ਜੇ ਲੋਕ ਕਹਿਣਗੇ ਤਾਂ ਲੜੋਗੇ ਜਾਂ ਹੁਣ ਜਿਮਨੀ ਚੋਣ ਲੜ? Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਆਮ ਆਦਮੀ ਪਾਰਟੀ ਨੂੰ ਮਾਝੇ ਦੇ ਵਿੱਚ ਇੱਕ ਮਜ਼ਬੂਤੀ ਮਿਲਦੀ ਦਿਖਾਈ ਦੇ ਰਹੀ ਹੈ। Harmeet Sandhu ਅੱਜ ਜੁਆਇਨ ਕੀਤੇ ਨੇ। ਸੰਧੂ ਸਾਹਿਬ, ਕਿਹੜੀਆਂ ਉਹ ਚੀਜ਼ਾਂ ਤੁਹਾਨੂੰ ਚੰਗੀਆਂ ਲੱਗੀਆਂ ਜੋ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ?
ਦੇਖੋ, ਸਾਰਿਆਂ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਔਰ ਜਿੱਥੋਂ ਤੱਕ ਸਵਾਲ ਆ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਕਰਨ ਦਾ, ਦੇਖੋ ਮੈਂ ਸਾਰਿਆਂ ਤੋਂ ਪਹਿਲਾਂ ਦੱਸ ਦਿਆਂ ਕਿ ਮੈਂ ਜ਼ਿੰਦਗੀ ਦੇ ਜਿਹੜੀ ਸ਼ੁਰੂਆਤ ਆ ਆਪਣੀ ਜ਼ਿੰਦਗੀ ਦੀ, ਜਿਹੜਾ ਪਹਿਲਾ ਸਟੈਪ ਸੀਗਾ ਇਲੈਕਸ਼ਨ ਦਾ, ਉਹ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ ਔਰ ਦੋ ਹਜ਼ਾਰ ਦੋ ਦੇ ਵਿੱਚ ਮੈਨੂੰ ਜਨਤਾ ਦਾ ਫਤਵਾ ਮਿਲਿਆ, ਲੋਕਾਂ ਦਾ ਫਤਵਾ ਮਿਲਿਆ, ਸਾਡੇ ਭੈਣ ਭਰਾਵਾਂ ਦਾ ਫਤਵਾ ਮਿਲਿਆ, ਯਾਰਾਂ ਦੋਸਤਾਂ ਦਾ ਫਤਵਾ ਮਿਲਿਆ ਔਰ ਉਹਦੇ ਵਿੱਚ ਉਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਬਣ ਗਈ ਸੀ ਅਤੇ ਕੈਪਟਨ ਅਮਰਿੰਦਰ ਦੀ ਸਰਕਾਰ ਉਦੋਂ ਜਿਹੜੇ ਉਦੋਂ ਕੈਪਟਨ ਸਾਹਿਬ ਨੇ ਕੰਮ ਕੀਤੇ ਸੀ ਜਾਂ ਜਿਹੜੀ ਗੱਲ ਕੀਤੀ ਸੀ, ਉਦੋਂ ਅੱਜ ਦੀ ਤੁਲਨਾ ਕਰੀਏ ਤਾਂ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੀਆਂ ਨਵੀਆਂ ਚੀਜ਼ਾਂ ਆਈਆਂ ਨੇ, ਭਾਵੇਂ ਉਹ ਐਜੂਕੇਸ਼ਨ ਬਾਰੇ ਆਈਆਂ, ਕੋਈ ਹੈਲਥ ਬਾਰੇ ਆਈਆਂ, ਪਾਣੀਆਂ ਦੇ ਮੁੱਦੇ ਆ ਜਿਹੜੇ ਸਾਰਿਆਂ ਨਾਲੋਂ ਵੱਡੀ ਪੰਜਾਬ ਦੇ ਵਿੱਚ ਸਾਡੀ ਕਿਸਾਨੀ ਜਿਹੜੀ ਜਿਹਦੇ ਨਾਲ ਰਿਲੇਟਡ ਆ, ਪਾਣੀਆਂ ਦੇ ਮੁੱਦੇ ਆ ਜਿਹੜੇ ਅੱਜ ਟੇਲਾਂ 'ਤੇ ਪਾਣੀ ਚਲੇ ਗਿਆ। ਅੱਜ ਜੇ ਹੈਲਥ ਦੀ ਗੱਲ ਕਰੀਏ, ਅੱਜ ਦਸ ਲੱਖ ਦੀ ਜਿਹੜੀ ਬੀਮਾ ਯੋਜਨਾ ਜਿਹੜੀ ਆ ਉਹ ਵੀ ਆ। ਔਰ ਸਾਰਿਆਂ ਨਾਲੋਂ ਵੱਡੀ ਗੱਲ ਆ, ਦੇਖੋ ਆਪਾਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ ਔਰ ਸਾਰਿਆਂ ਨਾਲੋਂ ਵੱਡੀ ਗੱਲ ਆ ਜਿਹੜੀ ਇਹ ਸਰਕਾਰ ਦੇ ਵਿੱਚ ਅੱਜ ਜਿਹੜੀ ਬੇਅਦਬੀ ਦੇ ਬਾਰੇ ਬਿੱਲ ਲਿਆਂਦਾ ਗਿਆ, ਔਰ ਮੈਂ ਸਮਝਦਾ ਇਹ ਇਹ ਬੜਾ ਜ਼ਰੂਰੀ ਸੀਗਾ, ਬੜਾ ਇਸ ਦੇ ਉੱਤੇ ਪਹਿਰਾ ਦੇਣ ਵਾਲੀ ਗੱਲ ਸੀਗੀ, ਕਿਉਂਕਿ ਹਰ ਇੱਕ ਇਨਸਾਨ ਕਿਸੇ ਦੇ ਜਿਹੜੇ ਜਜ਼ਬਾਤਾਂ ਨਾਲ ਖੇਡੇ, ਆਪਾਂ ਨਤਮਸਤਕ ਹੁੰਦੇ ਹਾਂ, ਗੁਰੂ ਨੂੰ ਨਤਮਸਤਕ ਆ, ਆਪਾਂ ਉਸ ਗੁਰੂ ਤੋਂ ਮੰਗਦੇ ਹਾਂ ਸਭ ਕੁਛ, ਅਤੇ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜਾ ਬੈਡ ਐਲੀਮੈਂਟ ਆ, ਉਹ ਸਾਡੇ ਜਜ਼ਬਾਤਾਂ ਨਾਲ ਖੇਡੇ। ਮੈਂ ਸਮਝਦਾ ਇਹ 'ਤੇ ਨੱਥ ਪੈਣੀ ਚਾਹੀਦੀ ਸੀ, ਇਹਨੂੰ ਰੋਕ ਲੱਗਣੀ ਚਾਹੀਦੀ ਸੀ, ਜਿਹੜੀ ਅੱਜ ਇਹ ਬਿੱਲ ਲਿਆਉਣ ਦੇ ਵਿੱਚ ਸਰਕਾਰ ਕਾਮਯਾਬ ਹੋਈ।
ਅਕਾਲੀ ਦਲ ਦੀ ਸਰਕਾਰ ਸਮੇਂ ਵੀ ਇਹ ਆਇਆ ਸੀਗਾ, ਜਦੋਂ ਉਹ ਉਹਨਾਂ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਬਿੱਲ ਬਣਾਇਆ ਸੀਗਾ। ਕੀ ਕਾਰਨ ਹੈ ਡਿੰਪੀ ਢਿੱਲੋਂ, ਤੁਸੀਂ ਅੱਜ ਉਹਨਾਂ ਦਾ ਵੀ ਜ਼ਿਕਰ ਕੀਤਾ, ਤੁਸੀਂ ਉਹਨਾਂ ਨਾਲ ਟੱਚ 'ਚ ਸੀਗੇ, ਕਿ ਸਾਰੇ ਜਣੇ ਹੀ ਹੋਰ ਸਿਆਸੀ ਸਪੇਸ ਦੇਖ ਰਹੇ ਹੈਗੇ ਨੇ, ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦੇਖੀ, ਸੱਤਾ 'ਚ ਵੀ ਹੈਗੀ ਹੈ ਸਰ?
ਦੇਖੋ, ਮੈਂ ਅੱਗੇ ਗੱਲ ਤੁਹਾਡੇ ਨਾਲ ਕੀਤੀ ਆ, ਗੱਲ ਸੱਤਾ ਦੀ ਨਹੀਂ ਗੀ। ਜੇ ਸੱਤਾ ਦੀ ਗੱਲ ਹੁੰਦੀ ਤਾਂ ਮੈਂ ਫਿਰ ਦੋ ਹਜ਼ਾਰ ਦੋ 'ਚ ਸੱਤਾ ਸੀਗੀ ਕੈਪਟਨ ਅਮਰਿੰਦਰ ਦੀ ਅਤੇ ਕੈਪਟਨ ਅਮਰਿੰਦਰ ਨਾਲ ਚਲੇ ਜਾਂਦੇ। ਗੱਲ ਸੱਤਾ ਦੀ ਨਹੀਂ, ਗੱਲ ਤੁਹਾਡੇ ਅਸੂਲਾਂ ਦੀ ਹੈ। ਜੇ ਚੀਜ਼ਾਂ ਜੇ ਨੀਤ ਅਤੇ ਨੀਤੀ 'ਚ ਦੇ ਵਿੱਚ ਚੰਗਿਆਈ ਹੋਵੇ, ਜਿਹੜੀ ਚੀਜ਼ ਚੰਗਿਆਈ ਹੋਵੇ ਉਹਦੇ 'ਤੇ ਪਹਿਰਾ ਦੇਣਾ ਚਾਹੀਦਾ। ਸੋ ਮੈਂ ਇਲਾਕੇ ਨਾਲ ਸਲਾਹ ਕਰਕੇ, ਆਪਣੇ ਵਰਕਰਾਂ ਨਾਲ ਸਲਾਹ ਕਰਕੇ, ਉਹਨਾਂ ਨੇ ਕਿਹਾ ਆਪਾਂ ਵੀ ਹਿੱਸਾ ਬਣੀਏ, ਜੇ ਕੋਈ ਚੰਗਾ ਕੰਮ ਹੁੰਦਾ ਉਹਨੂੰ ਉਹਨੂੰ ਸ਼ਲਾਘਾ ਕਰੀਏ, ਜੇ ਕੋਈ ਮਾੜਾ ਕਰੂਗਾ ਤਾਂ ਉਹ ਤੋਂ ਦੂਰ ਹੋ ਜਾਂਗੇ। ਸੋ ਇਸ ਕਰਕੇ ਅੱਜ ਇਹ ਜਿਹੜੇ ਸ਼ਲਾਘਾਯੋਗ ਕਦਮ ਨੇ ਉਹਨਾਂ ਨੂੰ ਵੇਂਹਦਿਆਂ ਹੋਇਆਂ, ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਤੁਸੀਂ ਬਾਰਡਰ ਇਲਾਕੇ ਤੋਂ ਆਉਂਦੇ ਹੋ, ਨਸ਼ਾ ਬਹੁਤ ਵੱਡਾ ਮੁੱਦਾ, ਹਾਲਾਂਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਅਜਿਹੇ ਪੰਜ ਕਿਹੜੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ 'ਤੇ ਜਾਂ ਤੁਸੀਂ ਅੱਜ ਆਪਣੀ ਸਪੀਚ ਦੇ ਦੌਰਾਨ ਵੀ ਮੁੱਖ ਮੰਤਰੀ ਸਾਹਿਬ ਤੇ ਮਨੀਸ਼ ਸਿਸੋਦੀਆ ਉਹਨਾਂ ਦੇ ਸਾਹਮਣੇ ਬਹਿ ਕੇ ਬੋਲੇ ਕਿ ਉਹ ਪਹਿਲ ਦੇ ਆਧਾਰ 'ਤੇ ਹੋਰ ਤੇਜ਼ੀ ਦੇ ਨਾਲ ਕੰਮ ਕੀਤੇ ਜਾਣ?
ਦੇਖੋ, ਇਹ ਤੇ ਬੜੀ ਸਪਸ਼ਟ ਗੱਲ ਆ ਕਿ ਜਿਹੜੀ ਅੱਜ ਮਾੜਾ ਅਨਸਰ ਆ ਉਹ ਕਿਤੇ ਨਾ ਕਿਤੇ ਡੈਮੇਜ ਕਰਦਾ ਪੰਜਾਬ ਅਤੇ ਪੰਜਾਬੀਆਂ ਨੂੰ। ਜਿਹੜਾ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆ ਇੱਕ ਉਪਰਾਲਾ ਤਾਂ ਹੈਗਾ, ਸਰਕਾਰ ਵੱਲੋਂ ਉਪਰਾਲਾ ਤਾਂ ਹੈਗਾ ਨਾ, ਅਤੇ ਜੇ ਆਪਾਂ ਹਿੰਮਤ ਹੀ ਨਾ ਕਰਾਂਗੇ, ਆਪਾਂ ਕੋਸ਼ਿਸ਼ ਹੀ ਨਾ ਕਰਾਂਗੇ, ਉਹ ਕਿੱਥੋਂ ਮੁੱਕ ਜੂਗਾ। ਸੋ ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਆ, ਇਹ ਬੜਾ ਜ਼ਰੂਰੀ ਆ ਔਰ ਮੈਂ ਸਮਝਦਾ ਇਹ ਇੱਕ ਸਰਕਾਰ ਦਾ ਪਹਿਲ ਕਦਮੀ ਨਾਲ ਅੱਜ ਸ਼ੁਰੂਆਤ ਆ। ਜੇ ਕੋਈ ਚੀਜ਼ ਦਾ ਢਾਂਚਾ ਇੰਨਾ ਵਿਗੜ ਗਿਆ ਆ, ਉਹਨੂੰ ਸੁਧਾਰਨ ਲਈ ਥੋੜ੍ਹਾ ਜਿਹਾ ਟਾਈਮ ਲੱਗੂਗਾ ਅਤੇ ਉਹ ਟਾਈਮ ਆਪਾਂ ਨੂੰ ਦੇਣਾ ਵੀ ਚਾਹੀਦਾ। ਸੋ ਇਸ ਕਰਕੇ ਇਹ ਬੜਾ ਬਾਰਡਰ ਏਰੀਏ ਦਾ ਨਹੀਂ ਮੁੱਦਾ ਹੈ, ਸਮੁੱਚੇ ਪੰਜਾਬ ਦੇ ਵਿੱਚ ਮੁੱਦਾ। ਜਿਹੜੇ ਲੋਕ ਇਹੋ ਜਿਹੇ ਨੇ ਉਹ ਐਲੀਮੀਨੇਟ ਹੋਣ, ਉਹ ਖਤਮ ਹੋਣ ਲੋਕ, ਅਤੇ ਤਾਂ ਹੀ ਜਿਹੜਾ ਪੰਜਾਬ ਤਰੱਕੀ ਕਰ ਸਕਦਾ।
ਇੱਕ ਸੰਧੂ ਸਾਹਿਬ, ਜਿਹੜੀ ਸਾਲ ਪਹਿਲਾਂ ਖਬਰ ਆਈ ਜਦੋਂ ਤੁਸੀਂ ਕਿਹਾ ਕਿ ਅਕਾਲੀ ਦਲ ਤੋਂ ਤੁਸੀਂ ਬੈਕ ਸਟੈਪ ਹੋਏ, ਤੇ ਉਸ ਸਮੇਂ ਵੀ ਆਈ ਕਿ ਕਸ਼ਮੀਰ ਸੋਹਲ ਜਿਹੜੇ ਨੇ ਸਵਰਗਵਾਸੀ ਜਿਹੜੇ ਨਹੀਂ ਰਹੇ, ਹੁਣ ਜਿਮਨੀ ਚੋਣ ਹੋਣੀ ਆ, ਉਹ ਵੀ ਤੁਸੀਂ ਇੱਧਰ ਆਮ ਆਦਮੀ ਪਾਰਟੀ ਜਦੋਂ ਤੁਹਾਡੀ ਗੱਲ ਚੱਲ ਰਹੀ ਸੀ ਤੇ ਉਹ ਕਹਿ ਰਹੇ ਸੀ ਕਿ ਫਿਰ ਅਸਤੀਫਾ ਦੇ ਦੇਵਾਂਗਾ, ਤੇ ਹੁਣ ਜਦੋਂ ਤੁਸੀਂ ਆ ਗਏ ਹੋ, ਚਲੋ ਉਹਨਾਂ ਦੇ ਫੈਮਿਲੀ ਜੋ ਡਾਕਟਰ ਹੈਗੇ ਨੇ ਉਹ ਸ਼ਾਇਦ ਅੱਗੇ ਨਹੀਂ ਆਉਣਾ ਚਾਹੁੰਦੇ ਸਿਆਸਤ ਦੇ ਵਿੱਚ, ਕੁਛ ਉਹਨਾਂ ਨੂੰ ਚਰਚਾ ਹੋਈ ਹੈ, ਉਹਨਾਂ ਨਾਲ ਰਾਬਤੇ 'ਚ ਹੈਗੇ ਨੇ ਉਹਨਾਂ ਦੇ ਪਰਿਵਾਰ?
ਦੇਖੋ, ਮੇਰੀ ਇਸ ਬਾਰੇ ਨਾ ਤਾਂ ਕਦੀ ਪਹਿਲਾਂ ਗੱਲ ਹੋਈ ਆ ਅਤੇ ਨਾ ਇਹ ਇਸ ਮੀਡੀਆ ਕੋ ਪਤਾ ਨਹੀਂ ਕਿੱਥੋਂ ਗੱਲ ਆ ਗਈ ਹੈ, ਪਰ ਮੈਂ ਮੇਰੀ ਕੋਈ ਅੱਜ ਤੋਂ ਡੇਢ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਸਾਲ ਪਹਿਲਾਂ, ਛੇ ਮਹੀਨੇ ਪਹਿਲਾਂ ਕੋਈ ਗੱਲ ਨਹੀਂ ਹੋਈ ਇਹੋ ਜਿਹੀ। ਅਤੇ ਬਾਕੀ ਜਿੱਥੋਂ ਤੱਕ ਰਹਿ ਗਿਆ ਉਹਨਾਂ ਦੇ ਪਰਿਵਾਰ ਦਾ ਬੜਾ ਸਤਿਕਾਰਯੋਗ ਮੇਰੇ ਲਈ, ਉਸ ਭੈਣ ਜੀ ਬੜੇ ਸਤਿਕਾਰਯੋਗ ਨੇ। ਡਾਕਟਰ ਸਾਹਿਬ ਮੈਨੂੰ ਖੁਦ ਮਿਲਦੇ ਰਹੇ ਆ, ਡਾਕਟਰ ਸਾਹਿਬ ਤਰਨਤਾਰਨ ਪੋਸਟਡ ਸੀਗੇ, ਡਾਕਟਰ ਸਾਹਿਬ ਬੜੇ ਸਤਿਕਾਰਯੋਗ ਆ। ਅਤੇ ਬਦਕਿਸਮਤੀ ਨਾਲ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੁੰਦਾ, ਸੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਅਤੇ ਮੈਂ ਬਾਕੀ ਗੱਲ ਰਹਿ ਗਈ ਜਿੱਥੋਂ ਤੱਕ ਇਲੈਕਸ਼ਨਾਂ ਦੀ ਜਾਂ ਦੂਜੀ, ਦੇਖੋ ਇਹ ਤਾਂ ਹਾਲੇ ਹੁਣ ਕੰਮ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ, ਫੇਰ ਹੀ ਉਹ ਫਤਵਾ ਮਿਲੂਗਾ। ਆਪਣੇ ਆਪ 'ਤੇ ਕੋਈ ਮੈਂ ਕਹਿ ਦਿਆਂ ਵੀ ਆਪਣੇ ਘਰ ਬੈਠਿਆਂ 'ਤੇ ਕੋਈ ਚੀਜ਼ ਨਹੀਂ ਮਿਲਦੀ। ਸੋ ਇਸ ਕਰਕੇ ਇਹ ਜਿਹੜੀ ਡੇਢ ਸਾਲ ਪਹਿਲਾਂ ਪਾਰਟੀ 'ਚ ਆਉਣ ਦੀ ਗੱਲ ਆ ਜਾਂ ਸਾਲ ਪਹਿਲਾਂ, ਇਹ ਬਿਲਕੁਲ ਗਲਤ ਹੈ।
ਲੋਕ ਤਾਂ ਚਲੋ ਤੁਹਾਨੂੰ ਵੀ ਚੰਗੀਆਂ ਵੋਟਾਂ ਦਿੰਦੇ ਰਹੇ ਨੇ, ਮਾਰਜਨ ਹਮੇਸ਼ਾ ਬਹੁਤ ਨੀਅਰ ਬਾਈ ਹੀ ਰਿਹਾ ਹੈਗਾ। ਜੇ ਲੋਕ ਕਹਿਣਗੇ ਤਾਂ ਲੜੋਗੇ ਜਾਂ ਹੁਣ ਜਿਮਨੀ ਚੋਣ ਲੜ ਰਹੇ?
ਨਹੀਂ ਨਹੀਂ, ਦੇਖੋ, ਹਾਲੇ ਤੇ ਕੋਈ ਜਿਮਨੀ ਤੋਂ ਹੁਣ ਬੜੀ ਦੂਰ ਆ। ਜਿਹੜੀ ਚੀਜ਼ ਤੁਸੀਂ ਮੇਰੇ ਤੋਂ ਕਹਾਉਣੇ ਚਾਹੁੰਦੇ ਜੇ, ਉਹ ਹਾਲੇ ਇਹੋ ਜਿਹੀ ਕੋਈ ਗੱਲ ਨਹੀਂ ਗੀ। ਹਾਲੇ ਤੇ ਕੰਮ ਕਰਾਂਗੇ ਪਾਰਟੀ ਲਈ।
ਲੋਕ ਕਹਿਣਗੇ ਹਲਕੇ ਦੇ ਫੇਰ ਲੜੋਗੇ?
ਜੇ ਲੋਕ, ਦੇਖੋ, ਲੋਕ ਜਨਤਾ ਦੇ ਫਤਵੇ ਤੋਂ ਬਗੈਰ, ਜੇ ਜਨਤਾ ਨੇ ਮੈਨੂੰ ਦੋ ਹਜ਼ਾਰ ਦੋ 'ਚ ਇੰਡੀਪੈਂਡੈਂਟ ਫਤਵਾ ਦਿੱਤਾ ਸੀ ਤੇ ਜਨਤਾ ਨੇ ਦੋ ਹਜ਼ਾਰ ਸੱਤ 'ਚ ਵੀ ਦਿੱਤਾ ਸੀ, ਸਤਾਰਾਂ ਅਠਾਰਾਂ ਹਜ਼ਾਰ ਵੋਟ ਨਾਲ ਜਿਤਾਇਆ ਸੀ। ਫਿਰ ਬੜੇ ਸ਼ੜਯੰਤਰ ਰਚੇ ਰਚੇ ਗਏ, ਦੋ ਹਜ਼ਾਰ ਬਾਰਾਂ 'ਚ ਫਿਰ ਜਿਤਾਇਆ ਸੀਗਾ। ਇਹ ਲੋਕਾਂ ਦਾ ਫਤਵਾ ਆ। ਸੋ ਇਸ ਕਰਕੇ ਇਹ ਲੋਕਾਂ 'ਚ ਜਾਵਾਂਗੇ, ਲੋਕਾਂ ਨਾਲ ਗੱਲ ਕੀਤੀ ਆ ਤੇ ਤਾਂ ਹੀ ਮੈਂ ਇਸ ਪਾਰਟੀ ਦੇ ਵਿੱਚ ਐਂਟਰ ਹੋਇਆ।
ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ Harmeet Sandhu, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਲੋਕਾਂ ਦਾ ਜੋ ਫਤਵਾ ਹੋਏਗਾ ਉਸ ਮੁਤਾਬਕ ਹੀ ਇਹ ਅੱਗੇ ਚੱਲਣਗੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।